ਪੰਜਾਬੀਓ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਹੁਣ ਜੋ ਇੱਕ ਵਿਵਾਦ ਛਿੜਿਆ ਪਿਆ ਗਾ ਭਾਰਤੀਆਂ ਨੂੰ ਲੈ ਕੇ ਡਿਪੋਰਟ, ਜੋ ਚਾਰੇ ਪਾਸੇ ਇਹ ਹਾਈਲਾਈਟ ਮੁੱਦਾ ਬਣ ਚੁੱਕੀ ਜੋ ਖਬਰ ਹੈਗੀ, ਤਾਂ ਜਿਹੜਾ ਕਿ ਲੋਕ ਸਭਾ ਦਾ ਸਪੀਕਰ ਕਰਤਾਰ ਸਿੰਘ ਸੰਧਵਾਂ, ਜੋ ਕਿ ਉਹਨਾਂ ਦੇ ਸਵਾਲ ਹੈਗੇ ਪੀਐਮ ਮੋਦੀ ਨੂੰ, ਜੋ ਉਹਨਾਂ ਨੇ ਦੋ ਚਾਰ ਇੱਕ ਗੱਲਾਂ ਕਹਿਤੀਆਂ ਗਈਆਂ, ਜੋ ਇੱਕ ਟਰੰਪ ਨਾਲ ਇਹਨਾਂ ਦੀ ਮੁਲਾਕਾਤ ਹੋਈ ਸੀ ਪਰਸੋਂ ਦੇ ਵਿੱਚ, ਤੇ ਉਹਨਾਂ ਨੇ ਇਹ ਕਿਹਾ ਗਿਆ ਵੀ ਜਿਹੜੇ ਭਾਰਤੀਏ ਸਾਡੇ ਇਹ ਜੰਜੀਰਾਂ ਲਾ ਕੇ ਤੇ ਇੱਧਰ ਬੁਰੀ ਪ੍ਰਤਾਪ ਕਰਕੇ ਬੁਰਾ ਵਰਤਾਪ ਕਰ ਰਹੇ ਆ, ਹੱਥਾਂ ਨੂੰ ਹੱਥਕੜੀਆਂ, ਪੈਰਾਂ ਵਿੱਚ ਬੇੜੀਆਂ ਲਾ ਕੇ ਤੇ ਜੰਜੀਰਾਂ ਨਾਲ ਜਕੜ ਕੇ ਇੱਧਰ ਭੇਜ ਰਹੇ ਆ, ਤਾਂ ਇਹ ਕਿਉਂ ਨਹੀਂ ਆਪਣਾ ਜਹਾਜ਼ ਕਿਉਂ ਨਹੀਂ ਭੇਜ ਰਹੇ? ਭਾਰਤ ਦੇ ਵਿੱਚੋਂ ਵੀ ਭੇਜ ਸਕਦੇ ਆ, ਉਧਰੋਂ ਹੀ ਉਧਰੋਂ ਹੀ ਕਿਉਂ ਆ ਰਿਹਾ ਜਹਾਜ਼? ਕਿਉਂਕਿ ਇਹ ਦੋ ਜਹਾਜ਼ ਭੇਜ ਚੁੱਕੇ, ਤੀਜਾ ਜੋ ਇਹ ਆਉਣ ਦੀ ਤਿਆਰੀ ਦੇ ਵਿੱਚ ਆ। ਅੱਜ ਉਹ ਦਸ ਵਜੇ ਜੋ ਅੰਮ੍ਰਿਤਸਰ ਏਅਰਪੋਰਟ ਦੇ ਉੱਪਰ ਆ ਜਾਣਾਗਾ। ਤੇ ਜਿਹੜੇ ਉੱਥੋਂ ਹੁਣ ਗੱਲ ਕਰੀਏ ਆਪਾਂ, ਜਿਹਨੂੰ ਪੰਜਾਬ ਦਾ ਸਾਰੇ ਆਪਾਂ ਕਹਿੰਦੇ ਸੀਐਮ ਭਗਵੰਤ ਮਾਨ ਨੂੰ ਚਾਰੇ ਪਾਸੋਂ ਬੁਰਾ ਕਿਹਾ ਜਾਂਦਾ, ਪਰ ਜੋ ਉਹਨਾਂ ਨੂੰ ਅੱਜ ਇੱਕ ਪੰਜਾਬ ਦੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਬਾਹਰੋਂ ਆ ਰਹੇ ਆ, ਉਹਨਾਂ ਦਾ ਇੱਕ ਦਿਲ ਰੱਖਣ ਵਾਸਤੇ ਉੱਥੇ ਸੀਐਮ ਭਗਵੰਤ ਮਾਨ ਅੱਜ ਪਹੁੰਚਣਗੇ। ਤੇ ਜਿਹੜਾ ਹੁਣ ਆਪਣਾ ਲੋਕ ਸਭਾ ਦੇ ਸਪੀਕਰ ਆ ਜਿਹੜੇ ਕਰਤਾਰ ਸਿੰਘ ਸੰਧਵਾਂ, ਉਹਨਾਂ ਦੇ ਇੱਕ ਬਿਆਨ ਆਏ ਸਾਹਮਣੇ, ਉਹਨਾਂ ਨੇ ਇੱਕ ਅਪੀਲ ਕੀਤੀ ਆ ਨਰਿੰਦਰ ਮੋਦੀ ਨੂੰ ਵੀ ਤੁਸੀਂ ਜਿਹੜੇ ਪੰਜਾਬੀ ਗਏ ਆ ਉਹਨਾਂ ਦਾ ਦਿਲ ਰਖਾਉਣ ਵਾਸਤੇ, ਕਿਉਂਕਿ ਉਹਨਾਂ ਦਾ ਇੱਕ ਦਿਲ ਇੱਕਦਮ ਟੁੱਟਿਆ ਪਿਆ ਹੋਊਗਾ, ਕਿਉਂਕਿ ਮਾਤਾ ਪਿਤਾ ਵੀ ਜਾਣਗੇ ਤਾਂ ਦਿਲ ਬਹੁਤ ਦੁਖੀ ਹੋਊ। ਘੱਟੋ ਘੱਟ ਕੋਈ ਚਾਲੀ ਲੱਖ ਰੁਪਈਆ ਲਾ ਕੇ ਗਿਆ, ਕੋਈ ਪੰਤਾਲੀ, ਕੋਈ ਤੀਹ ਲੱਖ। ਕਿਉਂਕਿ ਹੁਣ ਜਿਹੜੇ ਵਾਪਸ ਭੇਜ ਰਹੇ ਆ ਤਾਂ ਤੁਸੀਂ ਉਹਨਾਂ ਨੂੰ ਅੱਗੇ ਜਾ ਕੇ, ਜਿਵੇਂ ਹੁਣ ਗੱਲ ਕਰੀਏ ਸੀਐਮ ਭਗਵੰਤ ਮਾਨ ਦੀ, ਕਿਉਂਕਿ ਉਹਨਾਂ ਨੇ ਵੀ ਇਹ ਗੱਲ ਕਹਿਤੀ ਗਈ ਆ ਵੀ ਜਿਹੜਾ ਅਮਰੀਕਾ ਦੇ ਜਹਾਜ਼ ਇਹ ਅੰਮ੍ਰਿਤਸਰ ਦੇ ਵਿੱਚ ਭੇਜ ਰਹੇ ਆ ਤੇ ਪੰਜਾਬ ਨੂੰ ਬਦਨਾਮ ਕਰ ਰਹੇ ਆ, ਕਿਤੇ ਹੋਰ ਵੀ ਉਤਰ ਸਕਦਾ ਜਹਾਜ਼, ਦਿੱਲੀ ਏਰੀਏ 'ਚ ਵੀ ਉਤਰ ਸਕਦਾ, ਇਹ ਅੰਮ੍ਰਿਤਸਰ ਦੇ ਵਿੱਚ ਹੀ ਕਿਉਂ ਆ ਰਿਹਾ? ਪੰਜਾਬ ਨੂੰ ਬਦਨਾਮ ਕਰਨ ਵਾਸਤੇ ਇਹ ਅੰਮ੍ਰਿਤਸਰ ਵਿੱਚ ਦੂਜਾ ਜਿਹੜਾ ਇਹ ਜਹਾਜ਼ ਫਿਰ ਤੋਂ ਜਿਹੜੇ ਡੀਪੋਰਟ ਹੋਏ ਆ ਸਾਡੇ ਭਾਰਤੀਏ। ਹੁਣ ਦੇਖਣਾ ਇਹ ਆ ਵੀ ਜਿਹੜੇ ਪਹਿਲਾਂ ਭਾਰਤੀਏ ਆਏ ਸੀ ਉਹਨਾਂ ਦੇ ਤਾਂ ਜੰਜੀਰਾਂ ਹੱਥਾਂ ਦੇ ਵਿੱਚ ਹੱਥਕੜੀਆਂ ਤੇ ਪੈਰਾਂ ਨੂੰ ਬੇੜੀਆਂ ਲੱਗੀਆਂ ਸੀ, ਪਰ ਜਿਹੜਾ ਇਸ ਵਾਰ ਨਹੀਂ ਹੋਣਾ, ਕਿਉਂਕਿ ਜੋ ਪੀਐਮ ਮੋਦੀ ਨੂੰ ਜੋ ਲੋਕ ਸਭਾ ਦੇ ਸਪੀਕਰ ਆ ਉਹਨਾਂ ਨੇ ਇੱਕ ਇਹ ਵੀ ਗੱਲ ਕੀਤੀ ਗਈ ਆ ਵੀ ਤੁਸੀਂ ਟਰੰਪ ਸਾਹਿਬ ਨੂੰ ਜਿਹੜੇ ਉੱਥੋਂ ਦੇ ਰਾਸ਼ਟਰਪਤੀ ਆ, ਉਹ ਤਾਂ ਤੁਸੀਂ ਦੋਸਤ ਮੰਨਦੇ ਹੋ, ਜੱਫੀਆਂ ਪਾਉਂਦੇ ਹੋ, ਉਹਨੂੰ ਮਿਲਦੇ ਹੋ, ਤਾਂ ਇੰਨੀ ਕੁ ਗੱਲ ਨਹੀਂ ਹੋ ਸਕਦੀ ਆਪਣਾ ਜਹਾਜ਼ ਭੇਜ ਕੇ ਭਾਰਤ ਦਾ, ਤਾਂ ਉਧਰੋਂ ਜਿਹੜੇ ਭਾਰਤੀਏ ਗਏ ਆ ਤੇ ਸ਼ਾਂਤਮਈ ਤਰੀਕੇ ਨਾਲ ਲਿਆਇਆ ਜਾਵੇ ਉਹਨਾਂ ਨੂੰ, ਜੋ ਕਿ ਉਹਨਾਂ ਨੂੰ ਕੈਦੀਆਂ ਵਾਂਗੂ ਲਿਆਇਆ ਜਾਂਦਾ, ਕੋਈ ਗੁਨਾਹ ਥੋੜੀ ਕੀਤਾ।
ਕਿਉਂਕਿ ਜਿਹੜੇ ਤੁਹਾਡੇ ਏਜੰਟ ਆ, ਜਿਹੜੇ ਉਧਰ ਡਾਕਟਰ ਬੈਠੇ ਆ, ਅਕਸਰ ਨੂੰ ਇਹਨਾਂ ਨੂੰ ਵੀ ਤਾਂ ਪਤਾ ਹੈਗਾ, ਅਮਰੀਕਾ ਵਾਲਿਆਂ ਨੂੰ ਵੀ ਕੌਣ ਇੱਧਰ ਭੇਜਦਾਗਾ ਤਾਂ ਕਿਵੇਂ ਆਉਂਦੇ ਆ, ਕਿਹੜੇ ਸਾਡੇ ਬੰਦੇ ਅੱਗੋਂ ਜਿਹੜੇ ਇਹਨਾਂ ਨੂੰ ਹੈਂਡਲ ਕਰਦੇ ਆ, ਜਿਹੜੇ ਸਾਡੇ ਭਾਰਤੀਏ ਜਾਂਦੇ ਆ ਇੱਧਰੋਂ, ਤਾਂ ਜਿਹੜੇ ਅਮਰੀਕਾ ਦੇ ਅੱਗੇ ਡਾਕਟਰ ਬੈਠੇ ਆ, ਇਹਨੂੰ ਟਰੰਪ ਨੂੰ ਉਹ ਦਿਸਦੇ ਨਹੀਂ ਵੀ ਕੌਣ ਇੱਥੇ ਜਿਹੜੇ ਅੱਗੋਂ ਆਪਾਂ ਕਹਿੰਦੇ ਹੈਂਡਲ ਕਰਦੇ ਆ। ਜਿਵੇਂ ਆਪਾਂ ਕਹਿੰਦੇ ਅੱਗੋਂ ਕੋਈ ਬਾਹਰਲੇ ਦੇਸ਼ ਦਾ ਬੰਦਾ ਆਉਂਦਾ ਤਾਂ ਆਪਾਂ ਉਹਨੂੰ ਲੈ ਕੇ ਆਉਣੇ ਆ, ਉਹ ਗੱਲ ਆ। ਇਹ ਇੱਕ ਵਾਰ ਜਦੋਂ ਕੰਧ ਟਪਾਉਣ ਦੀ ਗੱਲ ਕਰਦੇ ਆ ਵੀ ਡੌਂਕੀ ਲਾ ਕੇ ਜਾਂਦੇ ਆ ਮੁੰਡੇ ਕੁੜੀਆਂ, ਪਹਿਲਾ ਨੰਬਰ ਤਾਂ ਜਿਹੜੇ ਸਹੀ ਤਰੀਕੇ ਨਾਲ ਗਏ ਆ ਵਾਪਸ ਉਹਨਾਂ ਨੂੰ ਵੀ ਭੇਜ ਰਹੇ ਆ, ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਗਏ ਉਹਨਾਂ ਨੂੰ ਤਾਂ ਭੇਜਣਾ ਹੀ ਭੇਜਣਾ। ਕਿਉਂਕਿ ਗੱਲ ਇੰਨੀ ਕੁ ਆ ਗਈ, ਜਿਹੜਾ ਇਹ ਵਿਵਾਦ ਬਹੁਤ ਛਿੜਿਆ ਪਿਆ, ਅਮਰੀਕਾ ਨੇ ਇੱਕ ਅਮਰੀਕਾ ਨੂੰ ਦੇਸ਼ ਦੇਖ ਕੇ ਹੋਰ ਕਈ ਦੇਸ਼ਾਂ ਨੇ ਵੀ ਇਹ ਜੋ ਮੁੱਦਾ ਚੱਕ ਲਿਆ, ਯੂਕੇ ਵਾਪਸ ਭੇਜ ਰਿਹਾ ਜਿਹੜੇ ਸਾਡੇ ਪੰਜਾਬੀ ਯੂਕੇ ਵਿੱਚ ਗਏ ਆ, ਯੂਕੇ ਵੀ ਇੱਕ ਫੋਰਨ ਕੰਟਰੀ ਆ, ਤੇ ਜਿਹੜਾ ਇੰਗਲੈਂਡ ਦੇ ਵਿੱਚ ਤਾਂ ਇੰਗਲੈਂਡ ਵੀ ਵਾਪਸ ਭੇਜ ਰਿਹਾ। ਚਾਰੇ ਪਾਸੇ ਇੱਕ ਦੂਜੇ ਜਿਹੜੇ ਅਮਰੀਕਾ ਦੇਸ਼ ਨੂੰ ਦੇਖ ਕੇ ਤਾਂ ਸਾਰੇ ਦੇਸ਼ਾਂ ਨੇ ਹੁਣ ਇਹ ਸਾਡੇ ਪੰਜਾਬੀ ਕੱਢਣੇ ਸ਼ੁਰੂ ਕਰਤੇ। ਗੱਲ ਇੰਨੀ ਕੁ ਆ ਗਈ, ਜਿਹੜੇ ਸਾਡੇ ਭਰਾ ਭੈਣਾਂ ਜੋ ਵੀ ਜਾਂਦੇ ਆ ਬਾਹਰ, ਵੀ ਇੰਨੇ ਇੰਨੇ ਰੁਪਈਏ ਲਾ ਕੇ ਜਾਂਦੇ ਤੁਸੀਂ, ਚਾਲੀ ਚਾਲੀ ਲੱਖ ਰੁਪਈਆ ਲਾ ਕੇ, ਤਾਂ ਫਿਰ ਉਦੋਂ ਬਾਅਦ ਇਹ ਨਹੀਂ ਪਤਾ ਤੁਹਾਨੂੰ ਤੁਹਾਡਾ ਵੀਜ਼ਾ ਦੋ ਸਾਲ ਦਾ ਰਹਿੰਦਾ ਹੋਵੇ ਜਾਂ ਨਾ ਰਹਿੰਦਾ ਹੋਵੇ, ਕੋਈ ਮਤਲਬ ਨਹੀਂ, ਉਹਨਾਂ ਨੇ ਵਾਪਸ ਭੇਜ ਦੇਣਾ। ਵੀ ਹਜੇ ਵੀ ਸਮਝ ਜਾਓ, ਆਪਦਾ ਕੰਮ ਜੋ ਪੰਜਾਬ ਦੇ ਵਿੱਚ ਜਿੰਨਾ ਵੀ ਹੁੰਦਾ ਆਪਦਾ ਛੋਟਾ ਵੱਡਾ ਕੰਮ ਕਰ ਸਕਦੇ ਹੋ, ਕਿਉਂਕਿ ਚਾਲੀ ਲੱਖ ਰੁਪਈਆ ਕੋਈ ਥੋੜਾ ਨਹੀਂ ਹੁੰਦਾ ਜਿਹੜਾ ਤੁਸੀਂ ਲਾ ਕੇ ਇੰਨਾ ਜਾਂਦੇ ਹੋ। ਅੱਗੇ ਫਿਰ ਤੁਹਾਨੂੰ ਇਹ ਵੀ ਨਹੀਂ ਪਤਾ ਕਦੋਂ ਤੁਹਾਨੂੰ ਡੀਪੋਰਟ ਕਰ ਦੇਣ। ਤਾਂ ਗੱਲ ਹੁਣ ਇੰਨੀ ਕੁ ਆ ਗਈ, ਜਿਹੜਾ ਇਹ ਸੀਐਮ ਭਗਵੰਤ ਮਾਨ, ਇਹ ਤਾਂ ਜ਼ਰੂਰ ਅੱਜ ਜਿਹੜੇ ਭਾਰਤੀਏ ਅੰਮ੍ਰਿਤਸਰ ਏਅਰਪੋਰਟ ਤੇ ਆਉਣਗੇ, ਇਹ ਦਸ ਵਜੇ ਦੇ ਕਰੀਬ, ਹਜੇ ਸਮਾਂ ਬਹੁਤ ਲੱਗਣਾ ਉਹਨੂੰ, ਦਸ ਵਜੇ ਦੇ ਕਰੀਬ ਜਿਹੜੇ ਭਾਰਤੀ ਆਉਣਗੇ ਉਹਨਾਂ ਦੇ ਮੂਹਰੇ ਇਹ ਆਪਾਂ ਕਹਿ ਦਈਏ ਜਿਵੇਂ ਮਿਲਣ ਵਾਸਤੇ ਪਹੁੰਚਣਗੇ। ਤਾਂ ਜਿਹੜਾ ਰਹਿ ਗਿਆ ਪੀਐਮ ਮੋਦੀ, ਇਹਨਾਂ ਨੂੰ ਇੱਕ ਜੋ ਕੁਲਤਾਰ ਸਿੰਘ ਸੰਧਵਾਂ ਆਪਣੇ ਜੋ ਵਿਧਾਨ ਸਭਾ ਦੇ ਸਪੀਕਰ ਆ ਜਿਹੜੇ, ਉਹਨਾਂ ਦੇ ਇੱਕ ਬਿਆਨ ਆਏ ਆ ਸਾਹਮਣੇ, ਉਹਨਾਂ ਨੇ ਇੱਕ ਸਿੱਧਾ ਕਿਹਾ ਗਿਆ ਪੀਐਮ ਮੋਦੀ ਨੂੰ ਵੀ ਤੁਸੀਂ ਕਿਉਂ ਨਹੀਂ ਜਾ ਰਹੇ ਭਾਰਤੀਆਂ ਨੂੰ ਉੱਥੇ ਡੀਪੋਰਟ ਜਿਹੜੇ ਹੋਏ ਹੋਏ ਆ, ਤਾਂ ਤੁਸੀਂ ਅੱਗੇ ਕਿਉਂ ਨਹੀਂ ਜਾ ਰਹੇ ਜਿਵੇਂ ਸੀਐਮ ਭਗਵੰਤ ਮਾਨ ਜਾ ਰਿਹਾ। ਕਿਉਂਕਿ ਜਿਹੜੇ ਇੰਨੇ ਮੈਂ ਕਹਿਣਾ ਵੀ ਚਾਲੀ ਚਾਲੀ ਲੱਖ ਰੁਪਇਆ ਲਾ ਕੇ ਘਰਾਂ ਦੇ ਵਿੱਚੋਂ ਨੌਜਵਾਨ ਨਿਕਲੇ ਆ, ਮੁੰਡੇ ਕੁੜੀਆਂ ਗਏ ਆ, ਤਾਂ ਉਹਨਾਂ ਦੇ ਮਾਤਾ ਪਿਤਾ ਦਾ ਦਿਲ ਟੁੱਟ ਕੇ ਐ ਬਿਖਰ ਗਿਆ ਹੋਊਗਾ। ਕਿਉਂਕਿ ਕੋਈ ਵੀ ਇਨਸਾਨ ਆ, ਕੀ ਪਤਾ ਕਿੰਨੀਆਂ ਕੁ ਸੋਚਾਂ ਲੈ ਕੇ ਗਿਆ, ਕਿਵੇਂ ਕਰਜ਼ਾ ਚੱਕ ਕੇ ਲੈ ਕੇ ਗਿਆ ਹੋਊਗਾ ਉਹ। ਤਾਂ ਜਿਹੜੀ ਇੰਨੀ ਨਾਇਨਸਾਫੀ ਹੋ ਰਹੀ ਹੈ ਭਾਰਤੀਆਂ ਨਾਲ, ਊਂ ਤਾਂ ਵੈਸੇ ਨਰਿੰਦਰ ਮੋਦੀ ਕਹਿੰਦਾ ਵੀ ਮੇਰਾ ਉਹ ਦੋਸਤ ਆ, ਤਾਂ ਹੁਣ ਗੱਲ ਇੰਨੀ ਕੁ ਵੀ ਹੋ ਸਕਦੀ ਆ ਵੀ ਜਿਹੜੇ ਉਹਨਾਂ ਦੇ ਪੈਸੇ ਲੱਗੇ ਆ ਤੇ ਉਹਦਾ ਹਰਜਾਨਾ ਕੌਣ ਭਰੂਗਾ? ਅਮਰੀਕਾ ਆਪਾਂ ਕਹਿੰਦੇ ਪਾਵਰਫੁਲ ਦੇਸ਼ ਆ, ਉੱਥੇ ਬਹੁਤ ਪੈਸਾ ਹੈ, ਡਾਲਰ ਬਹੁਤ ਮੈਂ ਆਪਾਂ ਕਹਿੰਦੇ ਆ, ਤੇ ਜਿੰਨੀ ਕੁ ਉਹਨਾਂ ਦੀ ਰਕਮ ਲੱਗੀ ਹੈ ਵਾਪਸ ਵੀ ਦੇ ਸਕਦਾ, ਕੁਝ ਵੀ ਹੋ ਸਕਦਾ। ਜਿਹੜੇ ਹਿਸਾਬ ਨਾਲ ਹੁਣ ਇਹ ਸਾਡਾ ਕਹਿੰਦੇ ਆ ਜਿਹੜਾ ਪ੍ਰਧਾਨ ਮੰਤਰੀ ਆ ਉਹਨੂੰ ਮਿਲਦਾ, ਕਿਉਂਕਿ ਸਾਲ ਦੇ ਵਿੱਚ ਇਹ ਦੋ ਦੋ ਤਿੰਨ ਤਿੰਨ ਵਾਰ ਜਾਂਦੇ ਉਹਦੇ ਕੋਲੇ। ਤੇ ਜਿਹੜਾ ਡੋਨਲਡ ਟਰੰਪ ਕਹਿੰਦੇ ਆਪਾਂ ਰਾਸ਼ਟਰਪਤੀ ਆ ਉਧਰ ਦਾ, ਅਮਰੀਕਾ ਦਾ, ਉਹ ਵੀ ਇੱਧਰ ਆਉਂਦੇ ਆ, ਮਿਲਣਾ ਮਿਲਣੀ ਹੁੰਦੀ ਰਹਿੰਦੀ ਨੇ। ਪਰ ਜਿਹੜੀ ਗੱਲ ਰਹਿ ਗਈ ਸਾਡੇ ਭਾਰਤੀਆਂ ਦੀ ਵਿੱਚ ਵਿਚਾਲੇ ਵੀ ਇਹਨਾਂ ਨੂੰ ਗੱਲ ਹੁਣ ਇੰਨੀ ਕੁ ਆ ਗਈ, ਵਗ ਤਾਂ ਗਏ ਕੋਈ ਗੱਲ ਨਹੀਂ, ਪਰ ਜਿਹੜੀ ਹੁਣ ਇਹਨਾਂ ਦੀ ਗੱਲ ਮੂਹਰੇ ਰੱਖੀ ਆ, ਜਿਵੇਂ ਵਿਧਾਨ ਸਭਾ ਦੇ ਲੋਕ ਸਭਾ ਦੇ ਸਪੀਕਰ ਜਿਹੜੇ ਕਹਿ ਰਹੇ ਆ ਵੀ ਤੁਸੀਂ ਆਪਣਾ ਜਹਾਜ਼ ਭੇਜ ਕੇ ਭਾਰਤੀਆਂ ਨੂੰ ਲਿਆ ਤਾਂ ਸਕਦੇ ਹੋ, ਉਧਰੋਂ ਹੀ ਜਹਾਜ਼ ਕਿਉਂ ਆ ਰਹੇ ਆ? ਕਿਉਂਕਿ ਬਗਾਨੇ ਦੇਸ਼ ਦਾ ਜਹਾਜ਼ ਸਾਡੇ ਅਲਾਉਡ ਹੀ ਹੈ ਨਹੀਂ। ਨਾਲ ਇੱਕ ਦੇਸ਼ ਲੱਗਦਾ ਪਾਕਿਸਤਾਨ, ਕੁਝ ਵੀ ਹੋ ਸਕਦਾਗਾ। ਤਾਂ ਜਿਹੜਾ ਇਹ ਦੋ ਵਾਰ ਪਹਿਲਾਂ ਆ ਚੁੱਕੇ ਸਾਡੇ ਭਾਰਤੀਏ, ਤੇ ਜਿਹਦੇ ਵਿੱਚ ਇਹ ਸਤਾਹਠ ਭਾਰਤੀਏ ਹੋਰ ਦੱਸਿਆ, ਕੁਝ ਅੰਮ੍ਰਿਤਸਰ ਦੇ ਆ, ਕੁਝ ਇਹ ਮਹਾਰਾਸ਼ਟਰ, ਕੋਈ ਆਸੇ-ਪਾਸੇ ਦੇ ਹੋਰ ਕਈ ਜਗ੍ਹਾ ਦੇ ਦੱਸਿਆ ਗਿਆ। ਤਾਂ ਹੁਣ ਇੰਨੀ ਕੁ ਅਪੀਲ ਕਰਦੇ ਆ ਬਈ, ਕਿਉਂਕਿ ਜਿਹੜੇ ਹੁਣ ਕਰਤਾਰ ਸਿੰਘ ਸੰਧਵਾਂ ਜੋ ਆਪਣੇ ਲੋਕ ਸਭਾ ਸਪੀਕਰ ਆ, ਉਹਨਾਂ ਦੇ ਜੋ ਬਿਆਨ ਸੀਗੇ ਤਾਂ ਪੰਜਾਬੀਆਂ ਦੇ ਹੱਕ ਦੇ ਵਿੱਚ ਜੋ ਦੋ ਚਾਰ ਉਹਨਾਂ ਨੇ ਗੱਲਾਂ ਬਾਤ ਕੀਤੀਆਂ ਗਈਆਂ, ਤਾਂ ਉਹ ਤੁਹਾਡੇ ਨਾਲ ਆਪਾਂ ਸਾਂਝੇ ਕੀਤੇ ਆ ਵਿਚਾਰ। ਜਿੱਥੋਂ ਤੱਕ ਵੀਡੀਓ ਜਾਂਦੀ ਆ ਬਾਈ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਪੰਜਾਬ 'ਚ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਆ। ਮਿਲਦੇ ਆ ਕੱਲ ਨੂੰ ਨਵੇਂ ਟਾਕ ਤੇ, ਧੰਨਵਾਦ।